ਮਨੁੱਖੀ ਅਧਿਕਾਰਾਂ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ, ਤੇ ਆਪ ਜੀ ਨੂੰ ਪਤਾ ਹੋਣਾ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੁੰਦੇ ਸਨ। ਉਹਨਾਂ ਨੇ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਤੇ ਉਹਨਾਂ ਦੇ ਨਾਂ ਤੇ ਪਿੱਛੇ ਜੇ diljit ਜਿਹੜਾ ਗਾਇਕ ਹੈ, ਉਹਨੇ ਫਿਲਮ ਬਣਾਈ ਆ ਪਚਾਨਵੇਂ ਪੰਜਾਬ, ਤੇ ਤੁਹਾਨੂੰ ਪਤਾ ਨੇ ਉਹਨੂੰ ਸੈਂਸਰ ਬੋਰਡ ਨੇ ਉਹ 'ਤੇ ਕਈ ਐਲੀਗੇਸ਼ਨ ਲਾਤੇ ਜੀ, ਇੰਨੇ ਕੱਟ ਲੱਗਣੇ ਆ, ਤੂੰ ਉਹਦੇ 'ਚ ਇੰਦਰਾ ਗਾਂਧੀ ਦਾ ਨਾਂ ਲੈਤਾ, ਤੂੰ ਆਹ ਕਹਿਤਾ, ਤੂੰ ਆਹ ਕਹਿਤਾ। ਤੇ ਕਮਾਲ ਦੀ ਗੱਲ ਹੈ, ਜਿਨ੍ਹਾਂ ਨੇ ਉਹ ਫਿਲਮ ਬਣਾਈ ਹੈ ਨਾ, ਪ੍ਰੋਡਿਊਸਰ, ਡਾਇਰੈਕਟਰ, ਉਹਨਾਂ ਨੇ ਆਖਿਆ ਵੀ ਕੀ ਇੰਦਰਾ ਗਾਂਧੀ ਦਾ ਇਸ ਤੋਂ ਪਹਿਲਾਂ ਕਿਸੇ ਫਿਲਮ ਵਿੱਚ ਨਾਂ ਨਹੀਂ ਲਿਆ ਗਿਆ? ਨਾਂ ਤੇ ਪਹਿਲਾਂ ਵੀ ਲਿਆ ਗਿਆ ਵਾ। ਗੱਲ ਇਹ ਸੀ ਵੀ ਉਸ ਫਿਲਮ ਦੇ ਵਿੱਚ ਜੋ ਸਿੱਖਾਂ ਤੇ ਤਸ਼ੱਦਦ ਹੋਏ, ਸਿੱਖਾਂ ਤੇ ਜ਼ੁਲਮ ਹੋਏ, ਉਸ ਜ਼ੁਲਮ ਨੂੰ ਸਮਾਜ ਦੇ ਸਾਹਮਣੇ ਪੇਸ਼ ਕੀਤਾ ਗਿਆ, ਤੇ ਇਹ ਐਲੀਗੇਸ਼ਨ ਲਾ ਕੇ ਤੇ ਉਸ ਫਿਲਮ ਨੂੰ ਲੋਕਾਂ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ। ਪਰ ਸੱਚ ਨੂੰ ਕਿੰਨੀ ਕੁ ਦੇਰ ਦਬਾਓਗੇ ਜੀ? ਮੈਂ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਭਾਵੇਂ diljit ਇੱਕ ਗਾਇਕ ਹੈ, ਪਰ ਉਹਨੇ ਇੱਕ ਪੱਖ ਤੇ ਜੋ ਮੈਨੂੰ ਸੁਣਨ ਚ ਮਿਲਿਆ, ਹੋ ਸਕਦਾ ਜਿੰਨੀ ਕੁ ਮੈਨੂੰ ਨੌਲੇਜ ਹੈ ਕਿ ਉਹਨੇ ਉਹ ਇਸ ਫਿਲਮ ਨੂੰ ਬਣਾਉਣ ਵਕਤ ਇੱਕ ਵੀ ਰੁਪਈਆ ਨਹੀਂ ਲਿਆ। ਉਹਨੇ ਆਪਣੇ ਵੱਲੋਂ ਇਹ ਸੇਵਾ ਨਿਭਾਈ ਵੀ ਇਹ ਸਿੱਖ ਕੌਮ ਦੇ ਨਾਲ ਹੋਏ ਜ਼ੁਲਮ ਦੀ ਕਹਾਣੀ ਨੂੰ ਸਮਾਜ ਦੇ ਸਾਹਮਣੇ ਪੇਸ਼ ਕਰਦੀ ਆ, ਤੇ ਮੈਂ ਇਸ ਵੀ ਇਸ ਫਿਲਮ ਨੂੰ ਬਣਾਉਣ ਵਿੱਚ ਉਹਨੇ ਜੋ ਆਪਣਾ ਯੋਗਦਾਨ ਪਾਇਆ ਹੈ। ਪਰ ਕਮਾਲ ਦੀ ਗੱਲ ਤੁਸੀਂ ਵੇਖੋ ਵੀ ਉਹਨੂੰ ਸੈਂਸਰ ਬੋਰਡ ਪਾਸ ਨਹੀਂ ਕਰ ਰਿਹਾ ਤੇ ਕਿੰਨੇ ਲੋਕ ਰੌਲਾ ਪਾ ਰਹੇ ਆ। ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਜਿੱਥੇ ਜਿੱਥੇ ਕੋਈ ਗਾ ਬੈਠਾ ਕੋਈ ਪੱਤਰਕਾਰ ਹੈ, ਕੋਈ ਅਖਬਾਰ ਚਲਾ ਰਿਹਾ, ਕੋਈ ਜਿੱਥੇ ਵੀ ਕੋਈ ਬੈਠਾ ਬੰਦਾ, ਕੋਈ ਪ੍ਰਬੰਧਕ ਹੈ, ਸਾਨੂੰ ਸਾਰਿਆਂ ਨੂੰ ਰਲ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਕਿ ਅਸੀਂ ਕਿਸੇ ਤੇ ਜ਼ੁਲਮ ਨਹੀਂ ਕਰਦੇ ਭਾਈ, ਪਰ ਸਾਨੂੰ ਆਪਣੇ ਹੋ ਹੋਰ ਇਹ ਜ਼ੁਲਮਾਂ ਨੂੰ ਦੱਸਣ ਤੇ ਦਿਓ ਲੋਕਾਂ ਨੂੰ ਕਿ ਸਾਡੇ ਤੇ ਇੰਨੇ ਜ਼ੁਲਮ ਹੋਏ ਆ। ਅਸੀਂ ਜ਼ੁਲਮ ਨਹੀਂ ਕਰਦੇ, ਪਰ ਜੋ ਕੁਝ ਸਾਡੇ ਨਾਲ ਵਾਪਰਿਆ ਵਾ ਸਾਨੂੰ ਦੱਸਣ ਤੇ ਦਿਓ ਨਾ ਕਿ ਸਾਡੇ ਨਾਲ ਬੋਕਾਰੋ, ਚਾਸ, ਕਾਨਪੁਰ, ਦਿੱਲੀ ਕਿੱਦਾਂ ਸਾਡੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਗਏ ਆ, ਤੇ ਕਿੱਦਾਂ ਪੱਚੀ ਹਜ਼ਾਰ ਤੋਂ ਵੱਧ ਲਾਵਾਰਸ ਕਹਿ ਕੇ, ਜਿਨ੍ਹਾਂ ਦੀਆਂ ਮਾਵਾਂ ਵੀ ਸੀ, ਜਿਨ੍ਹਾਂ ਦੇ ਪਿਤਾ ਵੀ ਸੀ, ਜਿਨ੍ਹਾਂ ਦੇ ਭੈਣ ਭਰਾ ਵੀ ਸੀ, ਉਹਨਾਂ ਨੂੰ ਲਾਵਾਰਸ ਕਹਿ ਕੇ ਜਿਨ੍ਹਾਂ ਨੂੰ ਸਾੜਿਆ ਗਿਆ। ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਉਹਨਾਂ ਦਾ ਸਾਰਾ ਰਿਕਾਰਡ ਕੱਢ ਕੇ ਸਰਕਾਰ ਦੇ ਅੱਗੇ ਪੇਸ਼ ਕੀਤਾ, ਉਹ ਲਾਵਾਰਸ ਨਹੀਂ, ਉਹ ਪਰਿਵਾਰਾਂ ਵਾਲੇ ਸੀ। ਉਹ ਕੋਈ ਆਪਣੀ ਭੈਣ ਦੀ ਦਵਾਈ ਲੈਣ ਗਿਆ ਸੀ, ਕੋਈ ਆਪਣੀ ਮਾਂ ਦੇ ਨਾਲ ਸ਼ਹਿਰ ਬਾਜ਼ਾਰ ਗਿਆ ਸੀ, ਕੋਈ ਆਪਣਾ ਕਾਰੋਬਾਰ ਕਰਨ ਗਿਆ ਸੀ, ਕੋਈ ਦੁੱਧ ਡੇਅਰੀ ਪਾਉਣ ਗਿਆ ਸੀ। ਉੱਥੋਂ ਚੱਕ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤੇ ਸਰਕਾਰੀ ਫੀਤੀਆਂ ਤੇ ਅਹੁਦੇ ਵਧਾਏ ਗਏ। ਸਰਦਾਰ ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰਾਂ ਦੇ ਰਾਖੇ ਨੇ ਸਾਰਾ ਰਿਕਾਰਡ ਕੱਢ ਕੇ ਸਰਕਾਰ ਦੇ ਸਾਹਮਣੇ ਪੇਸ਼ ਕੀਤਾ, ਪਰ ਜਿਹਦੇ ਨਾਲ ਅਫਸਰ ਨੰਗੇ ਹੁੰਦੇ ਸੀ, ਭਾਈ ਜਸਵੰਤ ਸਿੰਘ ਖਾਲੜਾ ਵੀ ਪੱਚੀ ਹਜ਼ਾਰ ਇੱਕ ਹੋ ਗਿਆ, ਉਹਨੂੰ ਵੀ ਉਸੇ ਲੜੀ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇਹ ਦਰਦਨਾਕ ਸਾਰੀ ਜਿਹੜੀ ਸਾਡੇ ਪਰਿਵਾਰਾਂ ਨੇ ਪਿੰਡਿਆਂ ਤੇ ਹੰਢਾਈ, ਉਸ ਵਿਥਿਆ ਨੂੰ ਪਚਾਨਵੇਂ ਜਿਹੜੀ ਇਹ ਪੰਜਾਬ ਉਹ ਮੂਵੀ ਬਣੀ ਹੈ, ਉਹਨੂੰ ਅੱਜ ਬੈਨ। ਮੈਂ ਤਾਂ ਗੱਲ ਸ਼ੁਰੂ ਕੀਤੀ ਵੀ ਗੁਰੂ ਤੇਗ ਬਹਾਦਰ ਸਾਹਿਬ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਸੀ। ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਆਉਂਦੀ ਆ ਨਾ, ਉਦੋਂ ਇਹ ਨਹੀਂ ਵੇਖਿਆ ਜਾਂਦਾ ਇਹ ਅਧਿਕਾਰ ਹਿੰਦੂ ਦਾ ਹੈ, ਮੁਸਲਮਾਨ ਦਾ, ਜੈਨੀ ਦਾ, ਬੋਧੀ ਦਾ। ਮਨੁੱਖ ਤੇ ਮਨੁੱਖ ਹੀ ਹੈ ਪਿਆਰਿਓ। ਹਰ ਇੱਕ ਮਨੁੱਖ ਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਚਾਹੀਦਾ। ਵਾਰੇ ਜਾਈਏ ਐਸੇ ਮਹਾਨ ਸਤਿਗੁਰੂ ਤੋਂ ਜਿਨ੍ਹਾਂ ਨੇ ਸਾਨੂੰ ਸਿਰ ਉੱਚਾ ਚੁੱਕ ਕੇ ਸਵੈਮਾਨ, ਅਣਖ, ਗੈਰਤ ਵਾਲਾ ਜੀਵਨ ਜਿਉਣ ਦੀ ਮਤ, ਬੁੱਧ, ਸਮੱਤ ਬਖਸ਼ਿਸ਼ ਕੀਤੀ। ਆਓ ਪਿਆਰਿਓ, ਧਿਰਾਂ 'ਚ ਨਾ ਵੰਡੀਏ। ਮਰਿਆਦਾ ਅਕਾਲ ਤਖਤ ਵੱਲੋਂ ਜਿਹੜੀ ਪ੍ਰਵਾਨਿਤ ਹੈ, ਉਹਨੂੰ ਆਪਣੇ ਗੁਰਦੁਆਰਿਆਂ 'ਚ, ਆਪਣੇ ਪਰਿਵਾਰਾਂ 'ਚ, ਸਮਾਜ 'ਚ ਲਾਗੂ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣੇ ਪਰਿਵਾਰਾਂ 'ਚ ਆਪ ਪੜ੍ਹਨ ਦੀ ਆਦਤ ਪਾਈਏ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਈਏ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਸਾਰੇ ਬੋਲੋ ਜੀ, ਸਭ ਸਿੱਖਨ ਕੋ ਗੁਰੂ ਮਾਨਿਓ ਗ੍ਰੰਥ। ਇੰਨੇ ਕੁ ਬਚਨ ਪ੍ਰਵਾਨ ਕਰਿਓ। ਸਿੱਖ ਕੌਮ ਦੇ ਮਹਾਨ ਰਾਗੀ, ਜਿਨ੍ਹਾਂ ਉੱਤੇ ਮਾਲਕ ਦੀ ਅਪਾਰ ਬਖਸ਼ਿਸ਼ ਹੈ ਪਿਆਰਿਓ, ਵੇਖ ਕੇ ਵੀ ਕਈਆਂ ਕੋਲੋਂ ਬਾਣੀ ਸਹੀ ਨਹੀਂ ਪੜ੍ਹੀ ਜਾਂਦੀ, ਪਰ ਗੁਰੂ ਕੀ ਦਾਤ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਬੜੀ ਮਿੱਠੀ ਤੇ ਪਿਆਰੀ ਆਵਾਜ਼, ਜਿਨ੍ਹਾਂ ਨੂੰ ਮਾਲਕ ਨੇ ਏਡੀ ਕੁ ਬਖਸ਼ਿਸ਼ ਕੀਤੀ ਹੈ ਕਿ ਉਹ ਸਿੱਖ ਕੌਮ ਦੇ ਮਹਾਨ ਰਾਗੀ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ, ਜੋ ਇਸ ਧਰਤੀ ਤੇ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸਤਿਗੁਰ ਦੀ ਪਾਵਨ ਬਾਣੀ ਦਾ ਕੀਰਤਨ ਸਰਵਣ ਕਰਾਉਣਾ ਹੈ। ਭਾਈ ਸਾਹਿਬ ਨੂੰ ਜੀ ਆਇਆਂ ਨੂੰ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸਤਿਗੁਰ ਦੀ ਬਾਣੀ ਨਾਲ ਜੋੜਨਾ ਹੈ। ਮੈਂ ਬੇਨਤੀ ਕਰਦਾ ਉਹਨਾਂ ਨੌਜਵਾਨੋਂ, ਐਵੇਂ ਕੱਚ ਕਰਨ ਗਾਣੇ ਨਾ ਸੁਣਿਆ ਕਰੋ। ਜੇ ਜਿੰਮ ਜਾਂਦੇ ਹੋ, ਘਰਾਂ 'ਚ ਵੀ ਕੰਮ ਕਰਦੇ ਹੋ, ਸਤਿਗੁਰ ਦੀ ਬਾਣੀ ਦਾ ਕੀਰਤਨ ਸੁਣਿਆ ਕਰੋ, ਬਾਣੀ ਦੀ ਵਿਚਾਰ ਸੁਣਿਆ ਕਰੋ। ਕੰਨਾਂ 'ਚ ਜੋ ਪੈਂਦਾ ਨਾ, ਇਨਸਾਨ ਉੱਦਾਂ ਦਾ ਬਣਦਾ ਜਾਂਦਾ ਹੈ। ਕੰਨ ਸਾਡੇ ਇੱਦਾਂ ਦੀ ਚੀਜ਼ ਆ, ਜੋ ਤੁਹਾਡੇ ਕੰਨਾਂ 'ਚ ਪਏਗਾ ਜ਼ੁਬਾਨ ਨੇ ਉਹੋ ਹੀ ਬੋਲਣਾ। ਇਹ ਸਰਵਣੋ ਮੇਰਿਓ ਸਾਚੈ ਸੁਣਨੇ ਨੋ ਪਠਾਏ, ਸਾਚੈ ਸੁਣਨੇ ਨੋ ਪਠਾਏ ਸਰੀਰ ਲਾਏ, ਸੁਣੋ ਸਤ ਬਾਣੀ ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ।